ਇਹਦੇ ਵਾਲੀ ਜਿਹੜੀ ਬੂਟੀ ਨੂੰ ਪਿਆਰ ਕਰਦਾ ਸੀ, ਉਹ ਬੂਟੀ ਹੋਰ ਬੂਟੇ ਨੇ ਪੱਟ ਲਈ। ਇਹ ਮੇਰਾ ਸਾਲਾ ਫਾੜੀ ਨਹੀਂ ਲੱਗ ਰਿਹਾ।
ਫੇਰ ਤਾਂ ਜਾਊਗਾ। ਤੈਨੂੰ ਮੈਂ ਕੀ ਕਿਹਾ ਸੀ ਓਏ?
ਹਾਂ।
ਤੈਨੂੰ ਕੀ ਕਿਹਾ ਵੀ ਬੰਦਾ ਮਾੜਾ ਨਹੀਂ ਹੈਗਾ, ਇਹਨੂੰ ਸਾਰੀਆਂ ਫਸਲਾਂ ਦੀ ਜਾਣਕਾਰੀ ਹੈ।
ਹਾਂ, ਮੈਂ ਚਾਚਾ
ਬਾਰੇ ਚਾਚਾ ਪੂਰਾ ਗਿਆਨ।
ਹਾਂ ਹਾਂ।
ਚਾਚਾ ਚਾਚਾ ਮੈਨੂੰ ਯੂਨੀਵਰਸਿਟੀ ਵਾਲੇ, ਮੈਂ ਤੇਰੇ ਕੋਲੇ ਅੱਜ ਗੱਲ ਕਰਦਾ, ਲੁਧਿਆਣੇ ਯੂਨੀਵਰਸਿਟੀ ਵਾਲੇ ਕਹਿੰਦੇ ਵੀ ਭਾਨਿਆ ਸਾਨੂੰ ਜਾਣਕਾਰੀਆਂ ਦੇ, ਦਿਮਾਗ ਵਾਲਾ, ਮੇਰੇ ਤਾਂ ਦਿਮਾਗ ਦਾ ਹੀ ਪੰਜ ਕਰੋੜ ਰੁਪਈਆ ਮੁੱਲ ਹੈ।
ਹੂੰ।
ਪਰਨੇ ਦੇਖ ਲਾ ਲੈ, ਕੋਈ ਨੀ ਘਰੇ ਮਰਦਾ ਹੈਗਾ ਵੀ ਨਾਲ ਸਾਰਾ ਕੰਮ ਮੇਰੇ ਜੁੰਮੇ ਪੈ ਰਿਹਾ ਕੱਲੀ ਦੇ। ਉਹ ਸਾਲਾ ਜਿਹਾ ਵੀ ਪਤਾ ਨੀ ਕਿੱਧਰ ਮਰ ਗਿਆ, ਵੀ ਤੂੰ ਤਾਂ ਆ ਜਾ, ਮਰ ਜਾ ਤਾਂ ਮਰ ਜਾ।
ਚਾਚੀ
ਆਹ ਮਰ ਗਿਆ।
ਨਹੀਂ ਚਾਚੀਏ, ਨਹੀਂ ਮੈਂ ਸਾਰਾ ਘਰ ਬਾਬਲੇ ਪਿੱਛੇ ਦੀ ਕਰਦੀ ਫਿਰਦੀ ਆ ਤੂੰ।
ਹਾਂ। ਲੈ ਕੰਮ ਕਰਦੀ ਐ, ਇੱਥੇ ਕਿਹੜਾ ਝਾੜੂ ਨਹੀਂ ਲਾਉਣ ਵਾਲਾ ਹੈਗਾ?
ਹਾਂ, ਮੈਂ ਹਿਸਾਬ ਕਰੋ ਮੇਰਾ, ਮੈਂ ਕੱਲ ਹਿਸਾਬ ਕਰ ਕਰੀ ਕਲੀਅਰ, ਮੈਂ ਤਾਂ ਕੰਮ ਕਰਦਾ ਹੀ ਤੁਹਾਡਾ ਜਮੀ।
ਕਿਉਂ ਵੇ?
ਮੈਨੂੰ ਕੱਲ ਉੱਥੇ ਮੀਟ ਪਿੱਛੇ ਮੇਰਾ ਜਲੂਸ ਕੱਢਿਆ ਉੱਥੇ ਉਹਨਾਂ ਨੇ ਪੂਰਾ ਹੈਂ, ਇੱਕ ਇੱਕ ਉਹ ਨਹੀਂ ਦਿੱਤਾ ਪੀਸ, ਅੱਧਾ ਕੇਰਾ ਦਾ ਖੜਾ ਫੜਿਆ ਤਾਂ ਭੈਣ ਦੇ ਖਾਣ ਵਾਲੇ ਮੈਥੋਂ।
ਮੂੰਹ ਮਰ ਵੇ ਮਨ ਬੱਕਰੇ ਦੇ ਬੱਕਰੇ ਖਾ ਗਏ ਵੇ ਤੁਸੀਂ, ਤੁਹਾਡੇ ਢਿੱਡ ਭਰਦੇ ਮਰਨੇ ਹੋ।
ਹਾਂ, ਹੁਣ ਕਿੱਥੇ ਗਏ ਨੇ ਹੁਣ?
ਕਿੱਥੇ ਗਏ ਨੇ ਉਹ? ਤਾਂ ਉੱਥੇ ਗਏ ਨੇ ਜਿੱਥੇ ਜ਼ਮੀਨ ਲੈ ਰੱਖੀ ਹੈਗੀ ਰਾਜਸਥਾਨ ਚ।
ਕਿੱਥੇ ਗਏ ਵੀਰ ਜੀ? ਹੈ
ਰਾਜਸਥਾਨ ਚ ਕਿੰਨੂਆਂ ਦਾ ਬਾਗ ਤਾਂ ਲੈ ਲਿਆ।
ਗਿੱਜਾ ਵੀ ਗਿਆ ਮੇਰਾ।
ਕਿਆ ਹੋਣਾ?
ਫਿਰ ਰਾਤ ਦਾ ਵੱਡਾ ਵੱਡਾ ਉੱਡਾ ਕੇ ਗਏ ਦੀ ਮੀਟ ਨਹੀਂ ਖਵਾਇਆ ਉਹਨਾਂ ਨੇ, ਮੀਟ ਚ ਰੇਤਾ ਪਾਇਆ ਇਦਾਂ ਮੇਰਾ।
ਹਾਂ।
ਹੋਰ ਉਹ ਤਾਂ ਕਹਿੰਦਾ ਮੈਨੂੰ ਦੱਸ ਰਿਹਾ, ਕਹਿੰਦਾ ਮੇਰੀ ਗੋਲੀ ਮਾਰੂ ਜੱਟ ਹੱਥਿਆ ਪਿਆ।
ਅੱਛਾ ਵੇ।
ਹੋਰ ਮੇਰਾ ਮਤਲਬ ਮੈਂ ਤਾਂ ਪਰਸੋਂ ਰਾਤ ਮੈਂ ਫੋਨ ਕਰਿਆ ਚਾਚੇ ਨੂੰ, ਕਹਿੰਦੇ ਸਵੇਰੇ ਮੈਂ ਕੰਮ ਤੇ ਨਹੀਂ ਆਉਂਦਾ, ਮੇਰਾ ਹਿਸਾਬ ਕਰ ਦੇ। ਕਹਿੰਦਾ ਸਵੇਰੇ ਆਦੀ ਕਰ ਲਈ ਆਪਣਾ।
ਨਹੀਂ।
ਹੁਣ ਦੇਖ ਰਿਹਾ ਹਿਸਾਬ ਕਰਦਾ ਮਾਰਾ ਭੱਜ ਗਿਆ ਤੇ ਤੇਰੇ ਪੱਕਾ ਪਤਾ ਉੱਥੇ ਗਏ ਨੇ।
ਅੱਛਾ। ਮੈਨੂੰ ਤਾਂ ਕਹਿ ਕੇ ਗਏ ਨੇ ਭਾਈ, ਕਹਿੰਦੇ ਬਾਗ ਲੈ ਲਿਆ, ਅਸੀਂ ਤਾਂ ਉੱਥੇ ਜਾਂਦੇ ਆ ਵੀ ਐਵੇਂ ਕੋਈ ਨੁਕਸਾਨ ਹੋ ਜਾਊਗਾ ਕੰਮ ਦਾ, ਕੀ ਫਾਇਦਾ ਇੰਨਾ ਪੈਸਾ ਲਾ ਤਾ। ਇਹ ਮੈਨੂੰ ਆਏ ਨਹੀਂ ਸਮਝ ਆਈ ਵੇ, ਇਹਨੇ ਕੋਈ ਇੰਨੇ ਪੈਸੇ ਕਿੱਥੋਂ ਆ ਗਏ?
ਕਾਹ ਨੂੰ ਮੈਨੂੰ ਪਤਾ ਕੀ ਕਰਨ ਗਏ ਨੇ ਉੱਥੇ ਉਹ।
ਤੇਰੇ ਚਾਚੇ ਨੇ ਕੋਈ ਲਿਮਟ ਲੁਮਟ ਤਾਂ ਨਹੀਂ ਚੱਕੀ?
ਹਾਂ, ਬਹੁਤ ਪਹਿਨ ਕੇ ਲੱਗ ਰਹੇ ਨੇ, ਮੈਨੂੰ ਪਤਾ ਸਭ ਕੀ ਕਰਨ ਗਏ ਨੇ। ਤੂੰ ਮੇਰੀ ਯਾਦ ਤਾਂ ਹੈ ਨਹੀਂ, ਪਰ ਤੇਰਾ ਮੈਨੂੰ ਮੋਹ ਬਾਹਲਾ ਆਉਂਦਾ। ਮੇਰੀ ਚਾਚੀ ਸੋਹਣਾ ਆ, ਮੇਰਾ ਚਾਚੀ ਆ ਮੇਰੇ ਨਾਲ ਹੈ ਚਾਚੀ ਨੇ ਮੈਂ ਕਰਦੀ ਠੀਕ ਚਾਚੀ, ਤੂੰ ਸੋਹਣੀ ਸੁਨੱਖੀ ਆ, ਤੂੰ ਮੇਰੀ ਚਾਚੀ ਲੱਗ ਰਹੀ ਆ ਨਾ।
ਅੱਛਾ ਅੱਛਾ, ਹਾਂ ਕਹਿੰਦਾ ਫਿਰ ਮੈਂ ਆਖਿਆ ਕਿਤੇ ਹੋਰ ਕੁਝ ਕਹਿਣਾ।
ਉਹ ਚਾਚੀ ਦੀ ਬਹਿਣ ਕੇ ਲੱਗ ਰਹੀ ਜਮੀ, ਤੂੰ ਤੇਰੇ ਜਮੀ ਮੂੰਹ ਨਹੀਂ ਕਰਦਾ। ਪਿੱਠ ਪਿੱਛੇ ਕਹੂੰਗਾ ਉਹ ਤਾਂ ਮੈਨੂੰ ਪਿੱਪਣ ਲੱਗੀ ਵੀ ਆ, ਕਦੇ ਸੂਟ ਦਵਾ ਦੇ, ਕਦੇ ਜੁੱਤੀ ਦਵਾ ਦੇ, ਮੇਰਾ ਸਾਲਾ ਕਹਿੰਦਾ ਇਹੀ ਨਹੀਂ ਲੋਟ ਆਉਂਦਾ।
ਹਾਂ। ਹਾਏ।
ਆਹੀ ਜਿਹੀਆਂ ਗੱਲਾਂ ਕਰਦੇ ਨੇ ਤੁਸੀਂ। ਉਹ ਤਾਂ ਮੇਰੀ ਹਾਲਤ ਹੈ ਨਹੀਂ, ਤੈਨੂੰ ਦੱਸ ਰਿਹਾ ਮੈਂ।
ਹਾਂ।
ਹਾਂ ਹਾਂ, ਜਿੱਥੇ ਵੀ ਮੇਰਾ ਵਿੱਚ ਆ, ਜਿੱਥੇ ਵੀ ਮੇਰਾ ਮੇਰਾ ਪੈਰ ਕਾ ਲੱਗਦਾ ਵਿੱਚ ਹੀ ਆ।
ਮੂੰਹ ਮੈਂ ਮਰ ਜਾ ਪਾਪਾ।
ਇਹ ਵੀ ਇੱਥੇ ਭੈਣ ਨੂੰ ਜਾ ਕੇ ਦੱਸੂਗਾ ਵੀ ਇੱਥੇ ਕੁਛ ਆਊਗਾ। ਹਾਂ, ਇਹ ਕਰ ਗਏ।
ਹਾਏ ਵੇ, ਕਿਵੇਂ ਰੱਖੀ ਵਾ ਇਹਨੇ ਭਾਂਡੇ ਨੇ ਰੱਖੀ ਆ?
ਹਾਂ, ਮੇਰਾ ਕਹਿਣਾ ਰੱਖੀ ਨਾ ਦੇਖ ਚਾਚੀ ਦੀ, ਮੈਂ ਪਰ ਦੱਸ ਨਹੀਂ ਰਿਹਾ ਤੈਨੂੰ।
ਹਾਂ।
ਹਾਂ,
ਹਾਏ, ਤੇਰੇ ਚਾਚੇ ਨੇ ਕਿਵੇਂ ਰੱਖ ਰੱਖਿਆ?
ਹੌਲੀ ਬੋਲ ਪਈ ਤੇ ਗਵਾਂਢੀ ਸੁਣ ਲੈਣਗੇ, ਫਿਰ ਮੈਨੂੰ ਕਹਿ ਦੇਣਗੇ ਉਹ ਲਾਇਆ ਗਿਆ ਲੁੱਤੀ।
ਕੋਈ ਨਹੀਂ ਆਪਦੇ ਮਰਨ ਨੂੰ ਮੈਂ ਟੱਕਰੇ ਟੱਕਰੇ ਨਾ ਕਰਕੇ ਨਾ ਨੀਲੇ ਦੇ ਡਰਮ ਚ ਪਾਇਆ, ਮੈਨੂੰ ਵੀ ਕਿਹਨੇ ਕਹਿਣਾਗਾ।
ਹਾਂ
ਹਾਂ
ਬਸ ਠੀਕ ਹੈ, ਕਹਿੰਦੇ ਮੈਨੂੰ ਨਹੀਂ ਲੈ ਕੇ ਗਏ, ਦੇਖ ਲੈ ਕਰ ਚਾਚੀ ਤਾਂ ਮੈਂ ਮੈਂ ਕਰ ਲਿਖਿਆ ਬਣਾ ਨਹੀਂ ਤੇਰੇ ਮੂੰਹ ਨੂੰ ਕੰਮ ਕਰ ਜਾਂਦਾ ਮੈਂ ਮੈਂ ਕੰਮ ਕਰਦਾ ਨਹੀਂ ਸੀ।
ਮੈਂ ਮੇਰੀ ਗੱਲ ਸੁਣ ਲੈ, ਪਕਾਈ ਨਾ ਮਾਰ ਤੂੰ ਵੀ ਵਾਲੀ। ਹਾਂ ਚੌਲਾਂ ਭੋਰੀ ਜਾਂਦਾ ਗਾ। ਮੇਰੀ ਗੱਲ ਸੁਣ ਲੈ, ਬੰਦਿਆਂ ਵਾਂਗੂ ਸੰਨੀ ਘਰ ਦੇ ਜਾ ਕੇ।
ਉਹ ਤਾਂ ਕਰ ਦੇ ਤੇ ਤੈਨੂੰ ਤੈਨੂੰ ਕਦੋਂ ਜਵਾਬ ਦੇਤਾ ਚਾਹੇ ਗੱਲ ਮੇਰਾ ਪੋਚਾ ਨਾ ਮਾਰ।
ਮੈਂ ਪੋਚੇ ਤਾਂ ਮੈਂ ਆਪ ਹੀ ਲਾ ਲੂੰਗੀ, ਦੇਖਦੀ ਹਾਂ ਮੈਂ ਤਾਂ ਕੰਮ ਵਾਲੀ ਲਾਉਂਗੀ, ਮੇਰੇ ਤਾਂ ਕੰਮ ਨਹੀਂ ਹੁੰਦਾ ਭਾਈ।
ਤੂੰ ਚੱਕਰ ਨਹੀਂ ਹੈ ਮੈਂ ਤੈਨੂੰ ਚਾਚੀ ਸੋਹਣੀ ਵਾਲੇ ਲੱਗ ਰਹੀ ਹੈ। ਇਹ ਜੀ ਕਰਦਾ ਨਾ ਤੇਰੇ ਹੱਥੋਂ ਚਾਹ ਬਣਾ
ਵੇ ਮੈਂ ਦੱਸ ਮੈਨੂੰ ਤੇਰੇ ਚਾਚੇ ਨੇ ਕੋਈ ਲੈਂਟਰ ਲੁੰਟਰ ਤਾਂ ਨੀ ਚੱਕੀ ਭਲਾ?
ਲੈ ਤੂੰ ਲਿਫਟ ਦੀ ਗੱਲ ਕਰਦੀ ਹੋ, ਹਾਰਲੇ ਨੂੰ ਫਿਰਦਾ ਕਹਿੰਦਾ ਬਹੁਤ ਤੈਨੂੰ ਵੇਚੂੰਗਾ ਹੁਣ।
ਹੈਂ
ਹੈ ਨੀ
ਮਰ ਜੇ ਬੇੜਾ ਭਾਈ ਇਹਦਾ ਘਰ ਮੁੱਦਾ ਮਰੂਗਾ ਮਰਨਾ ਇਹ।
ਹੱਥ ਨੇ ਘੜੀ ਲੈ ਕੇ ਅੱਜ ਕੱਲ ਪਾਸੋਂ ਉਹਦੀ ਐਪਲ ਵਾਲੀ ਉਹ ਤੈਨੂੰ ਦਿੱਤੀ ਆ।
ਘੜੀ
ਹਾਂ
ਘੜੀ ਘੜੀ ਤਾਂ ਮੈਨੂੰ ਕੋਈ ਨਹੀਂ ਦਿੱਤੀ।
ਪੱਕਾ ਉਹਨੂੰ ਦੇਣਗੇ ਨੇ ਗਿਫਟ।
ਹਾਂ
ਹਾਂ ਅੱਗੇ ਸੱਤ ਫਰਵਰੀ ਆ ਰਹੀ ਆ, ਉਹ ਨੀ ਹੁੰਦਾ ਉਹ ਪਿਆਰ ਕਰਨ ਵਾਲਾ ਦਿਨ ਕੀ ਹਾਂ ਨਹੀਂ ਖਰਚਾ ਕਰ ਲਿਆ ਉਹਨੇ ਤਾਂ ਹੀ ਤਾਂ
ਹਾਂ ਹਾਂ ਲੁੱਚਾ ਜਿਹਾ ਤੈਨੂੰ ਚੱਲਣਗੇ ਆਉਣਾ। ਹਾਂ ਵੇ ਤੇ ਚਾਚਾ ਤਾਂ ਗਿਆ ਹੱਥੋਂ ਫਿਰ। ਹੈਂ
ਗਿਆ ਹੱਥ ਪਾਣੀ ਸੰਗਲ ਲਾ ਮੇਰੇ ਸਾਲੇ ਮਰੰਗ ਨੂੰ ਬਹੁਤ ਨਹੀਂ ਹੈ।
ਮੈਂ ਤਾਂ ਟੱਕਰੇ ਹੀ ਕਰੂੰ ਫਿਰ, ਸੰਗਲ ਨਹੀਂ ਲੱਗਦਾ, ਮੈਂ ਤਾਂ ਨਿੱਕਾ ਨਿੱਕਾ ਵੱਟੂ ਮਰਨੇ ਨੂੰ।
ਇੱਕ ਚਾਚੀ ਤੇ ਪਰ ਤੇਰਾ ਮੂੰਹ ਬਹੁਤ ਆ ਰਿਹਾ, ਮੈਨੂੰ ਜੀ ਕਰਦਾ ਦਿਲ ਤੱਕ ਤੱਕ ਤੱਕ
ਹਾਂ ਬਾਗ ਦਾ ਮਤਲਬ ਨਾ ਝਾੜੂ ਖਾਣੀ ਉਹ ਮੈਂ ਮਾਰਦਾ।
ਮੈਂ ਤੈਨੂੰ ਤੂੰ ਤਾਂ ਗੁੱਸਾ ਕਰਦੀ ਆ ਤੈਨੂੰ ਚਾਚੀ ਚਾਹ ਬਣਾ ਦੇ ਨਹੀਂ ਕਰਦਾ। ਮੇਰੇ ਇੱਦਾਂ ਇਹ ਮੈਨੂੰ ਕਹਿੰਦੇ ਸੀ ਲੈ ਕੇ ਨਹੀਂ ਗਏ ਮੈਨੂੰ ਬਹਿਰ ਕੇ ਲੱਗਣ ਲੱਗ ਜਾ ਕੇ ਨਾਲੇ ਗੁੱਜੇ ਨਾਲੇ ਚਾਚੀ ਆਪਣੀ ਖਟੈਤੀ ਹੋਈ ਲੈ ਬਹਿ ਕੇ ਲੱਗ ਰਿਹਾ। ਰਾਤ ਕਿਹਾ ਵੀ ਖਵਾ ਦੇ ਭੋਰਾ ਨਾ ਇਹ ਕੋਈ ਕਬੂਤੀ ਨਹੀਂ ਦਿੰਦੇ ਤੇ ਦੂਜੇ ਦੂਜਾ ਕਹੇ ਕਹਿੰਦੇ ਚੱਲ ਘਰ ਨੂੰ। ਹੁਣ ਬਹਿ ਕੇ ਲੱਗ ਰਿਹਾ ਚੰਗਾ ਰਿਹਾ ਕਰਾ ਕੇ ਢੰਗ ਦੇਖਿਆ ਸੀ ਡਾਂਗ ਫਿਰਦੀ ਮੇਰੇ ਸਾਲੇ ਦੀ। ਤਾਂ ਆਪਣਾ ਕੰਮ ਕੀ ਇਹ ਕਰ।
ससुरा मोटा मोटा क्यों हुआ रे?
ਓਏ ਓ ਰਾਮੂ, बहन क्या लखड़िया संतरा खा रहा है, हैं?
मैं मैं तो इतने ससुरा नहीं खाऊंगा।
ਕਿਉਂ ਖਾਏਗਾ ਤੂੰ? ਤੈਨੂੰ ਰੁਪਈਆ ਦਿੱਤਾ ਸੀ ਤੀਹ ਹਜ਼ਾਰ ਮਹੀਨੇ ਦਾ, ਤੇਰਾ ਮਲਤਕ ਵੀ ਹੈ ਸੰਤਰਾ ਸਾਡਾ ਖਾਣ ਦਾ।
कौन खाए हम?
ਕਿਉਂ ਨਾ ਖਾ? ਚਾਚਾ ਆ ਗਿਆ, ਬਹਿਨ ਕਾ ਲਗੜਾ ਹਮਕੋ ਗਾਲੀ ਨਿਕਾਲੇ।
काम करते हैं हम।
ਸੰਤਰਾ ਮੋੜ ਯਾਰ, ਠੀਕ ਹੈ ਨਾ? ਉਹ ਹਲੋ ਸੰਤਰਾ ਫੜਾ ਦੇ। ਤੈਨੂੰ ਪਤਾ ਨਹੀਂ ਸੰਤਰਿਆਂ ਖਾਤਰ ਬੰਦੇ ਮਰ ਜਾਂਦੇ ਹੁੰਦੇ ਆ। ਇੱਥੇ ਮਾਰ ਕੇ ਬੈਗ 'ਚ ਹੀ ਨੱਪ ਦੂੰ।
ससुरा भूख बड़ी लगे हम तो।
ਹੈ ਗੱਲ ਸੁਣ, ਜਿਹੜਾ अपना तुम्हारे बच्चे बुच्चे हैं, तुम्हारे घर वाली है, ए, अपना ए, ऐसा लगाई तुम्हारी तुम्हारी लगाई मेरे साल की हमको फसाई।
भूख भूख भूख। हमारी हमारी लुगाई। हम्म।
ओ वो हंसता है, वो हंसता है।
कौन कौन लच्ची बात मत करो सरदार जी हमारे साथ।
ਓਏ ਗੱਲ ਸੁਣ, ਮੈਂ कहता था ਵੀ ਜੇ ਤੂੰ ਕਦੇ ਮੇਰਾ ਪ੍ਰਬੰਧ ਕਰ ਦੇ, ਕੋਈ ਉਧਰੋਂ ਭਈਆ ਭਈਆ ਰਾਣੀ ਲਿਆ ਕੇ ਤੋਪਾ ਹਮਾਰਾ ਭਰ ਦੇ, ਹੈ ਕਿ ਨਹੀਂ?
ऐसे ऐसे कैसे हो जाएगा?
ਭਈਆ ਰਾਣੀ ਨੂੰ ਐਸ਼ ਕਰਾਉਂਗਾ ਓਏ। ਭਈਆ ਰਾਣੀ ਜਿੰਨੇ ਮਰਜ਼ੀ ਕਿੰਨੂ ਖਾਵੇ, ਭਈਆ ਰਾਣੀ ਨੂੰ ਮੈਂ ਦਿਲ ਤੋਂ ਪਿਆਰ ਕਰੂੰਗਾ। ਤੇ ਤੇਰੀ ਸਾਲੀ ਸੂਲੀ ਹੋਵੇ ਕੋਈ, ਵੇਚਦੇ ਹੋਵੋ ਤੁਸੀਂ, ਵੇਚਦੇ ਹੁੰਦੇ ਆ?
हम कौन है बेचे, हम तो तीनों खाए बस।
ਹਾਂ, ਉਹ ਵੇਚ ਕਿੰਨੂ ਇੱਕ ਖਾ ਲਾ, ਜਾਂ ਰਿਸ਼ਤਾ ਕਰਾ ਦੇ, ਜਾਂ ਮੇਰੀ ਗੱਲ ਸੁਣ ਲੈ ਵੀ ਕਿੰਨੂ ਕੋ ਅੱਗੇ ਹੱਥ ਨਾਲ।
रिश्ता कौन होगा सरदार जी, मेरी बात सुन ले,
ਹਾਂ ਹਾਂ, ਕਿਉਂ ਨਾ ਹੋਵੇ?
ऐसे रिश्ते नहीं होगा।
ਕਿਉਂ ਮੈਂ ਮੇਰੇ ਸਾਰੇ ਭੂਤ ਵਰਗੀਆਂ ਪੱਟ ਲਈਆਂ, ਤੂੰ ਇੱਕ ਵਾਰੀ ਮੈਨੂੰ ਮਿਲਾ ਤਾਂ ਸਹੀ।
कौन सी बूटो
ਉਹ ਹੈਗੀ है हमारी एक साली थी, साली से घर वाली बना ली हमने, हम बड़ा लूचा बंदा है।
वो तेरा बेड़ा बह गया।
क्या हुआ?
ऐसे कैसे करते हो तुम बात?
हम लोग सरदार लोग हैं, पंजाबी लोग हैं, हमारी जिस पे आंख आ गई हमने उसका डंडा डूक दिया।
ऐसे तो तुम दूसरों की लुगाई उठा कर लेकर जाओगे।
उठा लेते हैं हम, पंजाबी हैं, उठा लेते हैं, हमको सब संभव है, ठीक है। ਤਾਰਾ ਮੀਰਾ ਡੱਕਰ,
हम हम कौन होने देंगे ऐसा?
ਇਹ ਗੱਲ ਸੁਣ, ਤਾਰਾ ਮੀਰਾ ਡੱਕਰਾ ਗੁਰਖਾ ਮੈਂ ਬੇਲ ਵਧਾਵਾਂ ਮੂਲੀ ਪੱਤਰ ਪੱਤਰ ਵਾਲੇ ਘੋੜੇ ਹੱਥ ਕਦਾੜੀ ਪੈਰ ਕੇ ਨਿਕਲ ਗੱਲ ਤੇਰੀ ਜਾਣਦਾ ਨਹੀਂ ਤੂੰ, ਠੀਕ ਹੈ।
हम हम हमका कौन समझ लेगा सरदार जी?
ਅੱਗੇ ਮੇਰੀ ਗੱਲ ਸੁਣ ਲੈ, ਬੂਟਿਆਂ ਨਾਲ ਮੇਰੀ ਗੱਲਬਾਤ ਹੁੰਦੀ ਹੈ, ਪਰਿਵਾਰ ਆ ਮੇਰਾ ਇਹ। ਜਦੋਂ ਤੂੰ ਮੇਰੇ ਪਰਿਵਾਰ ਤੋਂ ਸੰਤਰਾ ਤੋੜਦਾ, ਮੇਰਾ ਸਾਲਾ ਜਿਵੇਂ ਮੈਂ ਤੇਰਾ ਬਾਲ ਪੱਟਾ, ਇੰਨਾ ਦੁੱਖ ਲੱਗਦਾ ਮੈਨੂੰ, ਠੀਕ ਹੈ। ਪੁੱਤਾਂ ਵਾਂਗੂ ਪਾਲਿਆ ਹੈ ਹਮਨੇ ਬਾਗ ਇਹ, ठीक है।
तुम कौन है जहाँ पे डीजी लगे हो?
मैं लगा हूँ, चाचा जी ने मुझको जिम्मेदारी दी है।
फिर वो वो बोले ना मुझको आके, टांग टांग तुम डरे हो।
ओ मैं गल सुन, मैं मैं तो गरीब हूँ, मैं तो गरीब का राखा हूँ, लेकिन जो हमारा चाचा जी है, हाँ
एक बात बताऊं, तुम
आओ तो ठीक है। ਮੈਂ ਜਿਹੜੀ ਗੱਲ ਕਰਦਾ ਵੀ ਚਾਚਾ ਨੇ ਕੱਲਾ ਕੱਲਾ ਸੰਤਰੇ ਦਾ ਲਿਖਿਆ ਹੋਇਆ ਹੈ ਵੀ ਇੱਕ ਇੱਕ ਸੰਤਰਾ ਇਸ ਨੂੰ, ਠੀਕ ਹੈ। ਇੰਨਾ ਮੈਨੂੰ ਲੱਗਦਾ ਆਉਂਦਾ ਬਹਿਨ ਕਾ ਲਕੜਾ ਇੱਧਰ ਨੂੰ ਨਿਕਲ ਜਾ, ਨਿਕਲ ਜਾ, ਨਿਕਲ ਜਾ, ਨਿਕਲ ਜਾ। ਆ ਜਾਓ ਚਾਚਾ ਜੀ,
बात कौन है गए मैंने?
ਇਹ ਕਰਾ ਦੂੰਗਾ ਤੇਰੀ ਭਈਆ ਰਾਣੀ ਜੀ, ਮੇਰੇ ਸਾਲਿਆ ਲੈ ਜੂ ਪੱਟ ਕੇ ਸੁੱਡਲਾ।
ਜੀ ਹਾਂਜੀ, ਵਧੀਆ ਵਧੀਆ, ਕੋਈ ਗੱਲ ਨਹੀਂ, ਬਾਕੀ ਹੋ ਜੂ ਤੁਹਾਡਾ ਕੰਮ ਜਦੋਂ ਕਹੋਗੇ ਤੁਸੀਂ, ਕਰ ਦਾਂਗੇ ਨਾਲ ਦੀ ਨਾਲ ਹੀ। ਠੀਕ ਹੈ, ਚਲੋ ਠੀਕ ਆ।
ਆਏ ਹਾਏ ਹਾਏ ਓਏ ਚਾਚਿਆ, ਹਾਏ ਓਏ ਚਾਚਿਆ, ਹਾਏ ਹਾਏ ਚਾਚਾ, ਸੌ ਲੱਗੇ ਓਏ, ਅੱਜ ਗੋਹਾ ਚੱਕਦੇ ਚੱਕਦੇ ਤੇਰੀ ਯਾਦ ਆ ਗਈ ਮੈਨੂੰ, ਸੌ ਲੱਗੇ ਓਏ।
ਕਿਉਂ ਓਏ, ਕਿਵੇਂ ਆ? ਕੀ ਹੋ ਗਿਆ? ਕੀ ਹੋ ਗਿਆ?
ਬਾਲਾ ਮੋਹ ਆਈ ਜਾਂਦਾ, ਮੈਂ ਬਲਕਾਰ ਚਾਚੇ ਦੇ ਵੀ ਗੇੜਾ ਕੱਢ ਕੇ ਆਉਂਦਾ।
ਐ ਮੋਹ ਤਾਂ ਕਾਹਨੂੰ ਕੰਮ ਹੋ ਕੋਈ ਗਾਉਂ ਦਾ ਮਾਰਾ ਫਿਰਦਾ।
ਆਏ ਹਾਏ ਹਾਏ ਚਾਚਾ, ਓਏ ਚਾਚਾ, ਤੈਨੂੰ ਦੇਖ ਕੇ ਰੂਹ ਖੜ ਗਈ, ਭੈਣ ਦੀ ਡਾਂਗ ਬਰਾਵੇ ਗੋਹਾ ਮੈਂ ਤਾਂ ਵਿਚਾਰੇ ਹੀ ਨਾ ਨਹੀਂ ਗੋਹਾ ਮੈਂ ਵਿਚਾਰੇ ਛੱਡ ਕੇ ਆਇਆ।
ਕੀ ਕੰਮ ਆ ਕਰਾਂ? ਗਾਉਂ ਦਾ ਮਾਰਾ ਆਇਆ ਉਹਨੇ ਕਹਾ।
ਮੈਂ ਨਾ ਗੀਤ ਗਾ ਰਿਹਾ ਸੀ ਵੀ ਘੱਗਰੀ ਵੀ ਗਏ ਫੁਲਕਾਰੀਆਂ ਵੀ ਗਈਆਂ, ਐਂ ਕਰਕੇ ਗਾ ਰਿਹਾ ਸੀ ਮੈਂ।
ਹੂੰ,
ਦਿਮਾਗ ਨੇ ਜੇ ਆਈਡੀਆ ਚੱਕਿਆ ਵੀ ਬਲਕਾਰ ਚਾਚੇ ਨੂੰ ਯਾਦ ਕਰ।
ਮੈਂ ਨਹੀਂ ਮੰਨਦਾ, ਗਾਉਂ ਹੋ ਕੋਈ ਨਾ ਕੋਈ।
ਕੌਣ ਦਾ ਚਾਚਾ ਤੈਨੂੰ ਪਤਾ ਚਾਚਾ ਬਣੇ ਹੋਏ ਹਾੜੇ ਹਾੜੇ ਚਾਚਾ ਬਣੇ, ਦੇਖੀ ਦੇਖ ਪਹਿਲੀ ਵਾਰ ਆ ਹੈ ਨਾ, ਜਵਾਬ ਨਾ ਦੇਈਂ, ਦੇਖ ਚਾਚਾ।
ਹੂੰ, ਦੱਸ ਦੱਸ ਦੱਸ।
ਆਟ ਲਵਾ ਦੇ ਯਾਰ, ਹਾਰੇ ਹਾਰੇ ਇੱਕ ਚਾਚਾ ਬਣੇ।
ਕਾ ਨਹੀਂ, ਕਾਟ ਕਾਹਦੀ ਲਵਾਉਣਾ ਹੈ ਕਾਟ? ਕੋਈ ਕਣਕ ਕਣਕ ਜੀਰੀ ਜੂਰੀ ਆ ਵੀ ਗਿੱਲੀ ਨਹੀਂ ਫਿਰਦਾ, ਕਾਟ ਲਵਾਉਣੀ ਆ।
ਓਏ ਚਾਚਾ ਯਾਰ ਜਾ ਯਾਰ, ਮੈਂ ਉਹ ਕਹਿ ਰਿਹਾ ਅਕਾਟ ਕਾ।
ਅੱਛਾ, ਫਿਰ ਤੂੰ ਐਂ ਕਹਿ ਚਮਚਾ ਖਵਾ ਦੇ।
ਹਾਂ ਹੋਰ ਤੈਨੂੰ ਕੀ।
ਹਾਂ, ਕੋਈ ਨਾ, ਚਮਚਾ ਹੀ ਖਵਾਵਾਂਗੇ, ਬੰਦਾ ਆਉਣ ਵਾਲਾ ਹੈਗਾ, ਲੈ ਕੇ ਆਊ, ਖਵਾਵਾਂਗੇ ਤੈਨੂੰ।
ਹਾਂ ਹਾਂ ਹੁਣੀ ਚਾਚਾ ਮੈਨੂੰ ਪਤਾ ਨਹੀਂ, ਮੈਨੂੰ ਪਤਾ ਨਹੀਂ ਮੇਰੇ ਚਾਚੇ ਨੇ ਜਵਾਬ ਨਹੀਂ ਦੇਣਾ।
ਹਾਂ, ਉਹ ਤਾਂ ਅੱਜ ਖਾਦਾ ਨਹੀਂ ਆਪਦੇ ਚਾਚੀ ਤੋਂ।
ਓਏ ਉਹਨਾਂ ਦੀ ਗੱਲਾਂ ਕਾਹਨੂੰ ਛੇੜਦਾ ਯਾਰ, ਉਹ ਕਬੀਜ ਬੰਦੇ ਨੇ ਸਿਰੇ ਦੇ, ਸਿਰੇ ਦੇ ਨੰਗ ਬੰਦੇ ਨੇ ਯਾਰ ਚਾਚਾ ਮੇਰਾ ਸਿਰੇ ਦੇ।
ਉਹ ਮੈਂ ਸੁਣਿਆ ਜਰਾ ਇੱਥੇ ਮੈਂਬਰ ਹੋਰੀ ਗੱਲਾਂ ਕਰਦੇ ਸੀ ਅੱਡੇ ਤੇ, ਕਹਿੰਦੇ ਵੀ ਉੱਥੇ ਉਹਨੇ ਪੈਂਤੀ ਚਾਲੀ ਕਿੱਲੇ ਜ਼ਮੀਨ ਦੇ ਲੈ ਲਏ, ਹੋਰ ਬੈਗ ਲੈ ਲਏ, ਕਹਿੰਦਾ ਰਾਜਸਥਾਨ ਚ।
ਹਾਂ ਲੈ ਉਹ ਉਹ ਮੈਨੂੰ ਪਤਾ ਕਾਹਨੂੰ ਪੱਦ ਕੱਢ ਰੱਖਿਆ ਪਿੰਡ ਦੇ ਗਏ ਤਾਂ ਇਹ ਕੋਈ, ਤੈਨੂੰ ਹੁਣ ਕੀ ਦੱਸਾਂ ਮੈਂ ਯਾਰ, ਇਹ ਕੋਈ ਹੋਰ ਸੁਣ ਲੂੰਗਾ।
ਹੂੰ, ਗਏ ਕਿਹੜੇ ਕਿਹੜੇ ਨੇ?
ਇਹ ਇੱਕ ਤਾਂ ਮੇਰੇ ਵਾਲਾ ਜੀਜਾ ਯਾਰ, ਇੱਕ ਚਾਚਾ, ਇੱਕ ਕਹਿੰਦਾ ਕੋਈ ਪਿੰਡ ਚ ਹੋਰ ਹੋਊਗਾ ਮੁਰਗਾ ਮੇਰਾ ਜਿਹੜਾ, ਉਹ ਗਏ ਨੇ ਤਿੰਨੇ ਚਾਰੀ ਗਏ ਤਾਂ ਕਿਤੇ।
ਉਹ ਵੀ ਜੀਜਾ ਵੀ ਜਰਾ। ਹੂੰ,
ਹੁਣ ਤੈਨੂੰ ਪਤਾ ਹੀ ਆ, ਤੈਨੂੰ ਕੀ ਦੱਸਾਂ, ਜ਼ਰੂਰੀ ਕੰਮ ਹਨਾ।
ਉਹ ਤਾਂ ਫਿਰ ਜ਼ਰੂਰੀ ਦਾ ਕੀ, ਡੋਡੇ ਡੂਡੇ ਲੈਣ ਗਏ ਹੋਣੇ ਉਧਰੋਂ।
ਹੈਂ ਉਹ ਸਮਝਿਆ ਕਰ ਯਾਰ।
ਉਹ ਤੇਰੇ ਵਾਲਾ ਜੀਜਾ ਵੀ ਖਾਂਦਾ ਗਾ, ਉਹਦੇ ਕੋਲੇ ਵੀ ਨਹੀਂ ਹੋਣੇ।
ਹੈਂ ਓਏ ਉਹਦੀ ਵਾਲੀ ਚੱਕ ਚੱਕ ਤਾਂ ਮੈਂ ਖਾਣ ਲੱਗਿਆ, ਭੈਣ ਜੇ ਲੱਤਾਂ ਹੁਣ ਤੱਕ ਦੁਖੀਆਂ ਨੇ।
ਉਹ ਤਾਂ ਬਾਹਲੇ ਖਾਂਦਾ, ਉਹਦਾ ਜੇ ਖੁੱਲੇ ਉਧਰ ਊਂ ਛੱਡਤਾ ਨਾ ਰਾਜਸਥਾਨ ਚ, ਕਟਰੂ ਵਾਂਗੂ ਚਰਜੂ, ਖੇਤੀ ਹੁੰਦੀ ਉੱਥੇ।
ਹੈਂ ਟੱਠਾ ਮੇਰਾ ਜਿਹੜਾ ਜੀਜਾ ਵੀ ਚੱਲ ਕੇ ਐ ਤਾਂ ਕੰਨ ਤੁਸੀਂ ਸਾਲਾ ਗਾਲਾਂ ਕੱਢਦਾ।
ਹੋਰ ਨਹੀਂ ਫਿਰ ਇਹ ਬਾਹਨ ਦੀ ਗੱਲ।
ਕੁਛ ਨਹੀਂ, ਮੇਰੇ ਸਾਲੇ ਭੁੱਕੀ ਰਹਿਣ ਗਏ ਹੋਣਗੇ ਸਿਰੇ ਦੇ ਉਹ ਨੇ ਉਹ।
ਹੂੰ, ਨਹੀਂ ਫਿਰ ਮੂੰਹ ਪੈਰ ਕੱਢ ਰੱਖੇ ਨੇ ਪਿੰਡ ਚ ਲੋਕਾਂ ਦੇ।
ਓਏ ਉਹ ਪੈਰ ਕੱਢ ਰੱਖੇ ਨੇ ਮੈਨੂੰ ਪਤਾ।
ਓਏ ਛੋਡੇ ਵਾਲੇ ਚਾਚੇ ਨੇ, ਤੇਰੇ ਵਾਲੇ ਚਾਚੇ ਨੇ ਉਹ ਜ਼ਮੀਨ ਲੈ ਲਈ, ਕਹਿੰਦੇ ਪੈਂਤੀ ਕਿੱਲੇ।
ਆ ਗਿਆ ਓਏ।
ਉਹ ਕਾਹਨੂੰ ਯਾਰ, ਇਹ ਤੂੰ ਸੱਚੀ ਗੱਲ ਸੁਣ ਲੈ ਫਿਰ ਮੈਂ ਪਤਾ ਹੈ ਭਾਈ ਦੱਸ ਉਹੀ ਮੈਨੂੰ ਪਤਾ।
ਨਹੀਂ ਲੈਤੀ ਕਿੱਥੇ ਆ?
ਓਏ ਉਹੀ ਮਾਰੀ ਜਾਂਦੇ ਨੇ, ਉੱਥੇ ਕਿਹੜਾ ਲੈ ਲੂ ਯਾਰ ਭਾ
ਉਹ ਭੈਣ ਦੇ ਯਾਰ ਨੇ ਮੇਰੀ ਗੱਲ ਨਹੀਂ ਸੁਣ
ਲੈਤੀ ਕਿੱਥੇ ਆ?
ਰਾਜਸਥਾਨ।
ਰਹੇ ਯਾਰ,
ਐ ਤਾਂ ਰਾਜ ਉਹ ਗੱਪ ਮਾਰੇ, ਰਾਜਸਥਾਨ ਚ ਤਾਂ ਆਪਣੀ ਰਜਿਸਟਰੀ ਨਹੀਂ ਹੁੰਦੀ ਪੰਜਾਬ ਦੀ, ਕਿਵੇਂ ਲੈ ਲੈਣਗੇ?
ਉਹੀ ਤਾਂ ਮੈਂ ਕਹਿਣਾ ਹੈਗਾ।
ਗੱਪ ਮਾਰਦੇ ਨੇ।
ਅੱਧੇ ਪਿੰਡ ਦੇ ਪੱਦ ਕਢਾ ਰੱਖੇ ਨੇ ਵੀ ਜ਼ਮੀਨ ਲੈ ਲਈ।
ਉਹ ਤੇਰੇ ਵਾਲਾ ਜੀਜਾ ਖਾਂਦਾ ਸਮਾਨ, ਉਹ ਤੇਰੇ ਵਾਲਾ ਚਾਚਾ ਵੀ ਡੱਫਦਾ ਪੂਰਾ, ਉਹ ਲੈਣ ਗਏ ਹੋਣੇ।
ਹਾਂ ਚਾਚੇ ਦੀ ਗੱਲ ਸੁਣ ਲੈ, ਹੋਰ ਹੋਰ ਗੱਲ ਸੁਣ, ਅੱਗੇ ਨਾ ਦੇਖ ਦੱਸੋ ਭਾਈ, ਇਹ ਰੱਬ ਨੂੰ
ਹਾਂ ਹਾਂ, ਇਸੀ ਸਾਨੂੰ ਤਾਂ ਕੀ
ਠੀਕ
ਜਾਣਦੇ ਨੇ, ਮੈਂ
ਲੋੜ ਆ।
ਆ, ਠੀਕ ਆ।
ਅੱਗੇ ਅੱਗੇ ਨਾ ਗੱਲ ਕਰ ਦਿਓ।
ਹਾਂ,
ਦੇਖੋ ਉਹ ਅੱਗੇ ਆਹ ਸੱਤ ਫਰਵਰੀ ਉਹ ਦੂਜਾ ਦਿਨ ਆ ਰਿਹਾ, ਚਾਚੇ ਦੀ ਮਸ਼ਹੂਰ ਆ ਰਾਜਸਥਾਨ ਯਾਰ ਉੱਥੇ।
ਅੱਛਾ ਅੱਛਾ, ਉਹ ਆਪਣਾ ਦੂਜਾ ਵੀ ਨਾ ਚੜ ਗਿਆ ਵੈਲੈਂਟਾਈਨ ਡੇ।
ਹਾਂ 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 ਬਲੌਕ ਵਾਲਾ ਦਾ ਦਿਨ, ਹਾਂ ਉਹ ਉੱਥੇ ਉਹ ਬਣਾ ਮਨਾਉਣ ਗਰ ਵਾਸਤੇ ਘੜੀ ਲੈ ਗਿਆ ਐਪਲ ਦੀ ਗਿਫਟ।
ਹਾਂ ਹਾਂ, ਸਮਝ ਗਿਆ ਸਮਝ ਗਿਆ। ਅੱਛਾ, ਉਹ ਲਾਉਣਗੇ ਉੱਥੇ ਪੇਸ਼ ਵੀ
ਅੱਛਾ,
ਇਹ ਬਹਿਣ ਉਹ ਯਾਰ ਉਹੀ ਤਾਂ ਗੱਲ ਹੈ, ਬਹਿਣ ਕਲਾ ਕਲਾ ਸਾਡਾ ਜੀਜਾ ਵੀ ਹਰਾਮੀ ਹੈ, ਤੂੰ ਬਾਹਰ ਕਿਤੇ ਮੂੰਹ ਮਾਰ ਦੇਣਾ।
ਕਰਨਗੇ। ਹਾਂ, ਫਿਰ
ਮੈਂ ਤਾਂ ਮੈਂ ਕੀ ਕਹਾਂ ਯਾਰ, ਆਪ ਸ਼ਰਮ ਆਉਂਦੀ ਆ।
ਨਾਲ ਹੀ ਤੂੰ ਲਮਕ ਜਾਂਦਾ।
ਚਾ
ਹੈਂ ਮੈਨੂੰ ਤਾਂ ਲੈ ਕੇ ਨਹੀਂ ਗਏ ਅਸਲ।
ਉਹਦਾ ਉਹੀ ਗੱਪ ਮਰੀ ਜਾਂਦੇ ਨੇ, ਪਰ ਕਰਨ ਤਾਂ ਕੁਛ ਹੋਰ ਗਏ ਨੇ ਉਹ।
ਹੈਂ ਓਏ ਹੋਰ ਤਾਂ ਹੋਰ, ਪਰਸੋਂ ਰਾਤ ਨੂੰ ਮੇਰੇ ਸਾਲੇ ਲੜੇ ਨੇ ਮੀਟ ਪਿੱਛੇ।
ਹੂੰ,
ਹੈ ਉਹਨਾਂ ਨੇ ਮੀਟ 'ਚ ਰੇਤਾ ਪਾਇਆ ਆ, ਮੈਨੂੰ ਕਹਿੰਦਾ ਮੇਰੇ ਮੂੜੀ ਮਾਰ ਦੂੰਗਾ ਚਾਚਾ ਮਾਰੇ ਆਪਾਂ ਪਹਾੜੀ ਵਾਲਾ।
ਮੈਂ ਆਪਦੇ ਖਵਾਇਆ ਨਹੀਂ ਕਿਤੇ।
ਮੈਂ ਤਾਂ ਓਏ ਆਹੋ ਯਾਰ ਬਹਿਣ ਕਾ ਲੱਗਦਾ ਉਹ ਵੀ ਉਹਦੇ ਬਿਨਾਂ ਸਾਰਦਾ ਨਹੀਂ।
ਉਦੋਂ ਤੇਰਾ ਜੀਜਾ ਗਾਲਾਂ ਕੱਢਦਾ ਫਿਰਦਾ ਸੀ। ਹੂੰ,
ਹੁਣ ਆਪਾਂ ਆਪਾਂ ਮੈਂ ਬੰਦਾ ਹੋਰ ਲੱਭਦਾ, ਮੈਂ ਕੰਮ ਕਰਦਾ ਹੀ ਉਹਦੇ ਥੱਲੇ, ਮੈਂ ਕਹਿੰਦਾ ਨੌਕਰੀ ਹੋਰ ਕਰੂੰ।
ਪਰ ਇੱਧਰ ਸਾਡੇ ਕਿ ਨਹੀਂ ਆ ਜਾ ਤੂੰ ਮੇਰੇ ਨਾਲ, ਦੇਖ ਲੈ ਝੱਟ।
ਹੈ ਮੈਂ ਕਿਹਾ ਅੱਜ ਤੋਂ ਆ ਜਾਂਦਾ ਹੁਣ ਹੁਣ ਆਉਣਾ ਹੁਣ ਹੈ ਚਾਚਾ, ਹਾਏ ਹਾਏ ਓਏ ਚਾਚਾ, ਡੂਢ ਲੱਖ ਭਾਵੇਂ ਨਾ ਦੇਈਂ, ਡੋਡਾ ਰੋਜ਼ ਖਵਾ ਦਿਆ ਕਰੀ।
ਹੂੰ, ਡੂਢ ਲੱਖ ਰੁਪਇਆ ਤੈਨੂੰ ਦੇਊਂ, ਨਾਲੇ ਰੋਜ਼ ਤੈਨੂੰ ਡੋਡੇ ਖਾਵਾਂਗੇ, ਡੋਡੇ ਤੈਨੂੰ ਜਮਾ ਕਿੰਨੇ ਮਰਜ਼ੀ ਛੱਡ ਲਿਆ ਕਰੀ।
ਡੋਡਾ ਨਹੀਂ ਕਹਿੰਦਾ, ਡੋਡੇ ਖਾਣੇ ਹੋਣਗੇ।
ਹਾਏ
ਹਾਂ, ਡੋਡੇ ਤੈਨੂੰ ਰੋਜ਼ ਮਿਲਿਆ ਕਰਨਗੇ, ਪਰ ਕੰਮ ਕਰਨਾ ਪਊ ਨਾ, ਛੁੱਟੀ ਮਾਰਨੀ ਆ ਕੋਈ।
ਡੋਡੇ ਖਾ ਕੇ ਨਾ ਲੈ ਸਵੇਰੇ ਆਪਣੀ ਗੱਲ ਸੁਣ ਲਾ, ਮੈਂ ਸਵੇਰੇ ਸਵੇਰੇ ਹੋਈਆਂ ਨੇ ਹੋਈਆਂ ਨਹੀਂ ਸੱਤ ਵਜੇ ਆਇਆ ਕਰੂੰਗਾ। ਆਉਂ ਸ਼ਹਿਰ ਪਹਿਲਾਂ ਦੋ ਚਮਚੇ ਭੁੱਕੀ ਦੇ ਸਮਝੀ
ਠੀਕ ਹੈ,
ਠੀਕ ਹੈ, ਠੀਕ
ਗਵਾਹ ਆਪਣੇ ਭਾਈ ਹੈ।
ਠੀਕ ਹੈ, ਠੀਕ
ਹਾਂ ਹਾਂ, ਗਵਾਹ ਖੜੇ ਕੋਲੇ, ਕੋਈ ਗੱਲ ਨਹੀਂ।
ਬਾਕੀ ਪੰਦਰਾਂ ਹੂੰ ਬਾਕੀ ਬਈ ਬਾਰਾਂ ਕੁ ਵਜੇ ਨੂੰ ਚਾਹ ਨਾਲ ਪੰਦਰਾਂ ਰੋਟੀਆਂ, ਦੋ ਡੋਂਗੇ ਚਾਹ ਦੇ, ਇਹ ਖਰਚਾ ਮੇਰਾ
ਲਿਖ ਲੈ, ਲਿਖਤ ਪੜਤ ਕਰ ਲਾਂਗੇ ਆਪਾਂ। ਠੀਕ ਹੈ,
ਬਾਬਾ ਕੋਈ ਚੱਕਰ ਨਹੀਂ, ਤੈਨੂੰ ਦੱਸਦਾ ਹੱਥ ਨਹੀਂ ਮਿਲਦਾ ਬਾਕੀ ਮੈਂ ਤੈਨੂੰ, ਠੀਕ ਹੈ?
ਝੱਲਣਾ ਪਊ ਤੁਹਾਨੂੰ। ਹਾਂ ਹੈ ਓਏ, ਹੁਣ ਮੇਰੇ ਪਾ ਹੁਣ ਤਾਂ ਲੱਤਾਂ ਦੁਖੀ ਜਾਂਦੀਆਂ ਨੇ।
ਉਹ ਮੈਂ ਕਰਦਾ ਹੱਲ ਤੇਰਾ।
ਹਾਂ ਹਾਂ, ਤੁਹਾਡੀ ਉਰੇ ਆ, ਉਰੇ ਆ, ਤੈਨੂੰ ਗੱਲ ਦੱਸਾਂ, ਇਹ ਵੀ ਮੇਰਾ ਸਾਲਾ ਮੋਟੀ ਖਾਂਦਾ ਨਾ ਓਏ ਹੈ, ਮੈਂ ਨਜ਼ਾਰੇ 'ਚ ਰਹੂੰਗਾ।
ਠੀਕ ਹੈ, ਠੀਕ ਹੈ। ਹਾਂ, ਹੋਰ ਆ ਮੋਟੀ ਖਾਂਦਾ ਹੈ ਤੂੰ, ਨਜ਼ਾਰੇ ਚ ਲਮ- ਲਵੇਂਗਾ ਤੂੰ ਨਜ਼ਾਰੇ।
ਵਾਹ ਠੀਕ ਆ ਫਿਰ, ਤੈਨੂੰ ਮੇਰਾ ਕਰੂੰਗਾ ਗਵਾਂਢੀ ਵਾ ਹੈ, ਕੰਮ ਕੁਮ ਦੱਸ ਦਿਆ ਕਰੀ ਮੈਨੂੰ ਕੋਈ ਮਾੜਾ ਮੋਟਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਕੋਈ ਨਾ, ਕੋਈ ਨਾ।
ਹਾਂ।
ਤੈਨੂੰ ਕਿਹਾ ਸੀ ਨਾ ਨਜ਼ਾਰਾ ਲਿਆ ਦੂੰ, ਦੇਖ ਇੱਕ ਕਿੱਲੇ ਦੇ ਚਾਰੀ ਬਣਾ।
ਕੋਈ ਗੱਲ ਨੀ, ਟੈਨਸ਼ਨ ਤੇਰੀ ਮੈਂ ਕਿਸੇ ਬੂਟੀ ਨਾਲ ਗੱਲ ਕਰਾਂ,
ਕਿਹੜਾ ਨਜ਼ਾਰਾ ਆ ਗਿਆ।
ਓਏ ਜਿਹੜਾ ਭਾਰਤ ਮਾਲਾ ਨਾ, ਤਾਂ ਸਵਰਗ ਦਿਖਾ ਤੇ ਜੀਓ ਬੜਾ ਲੱਗਦਾ ਉਰੇ।
ਟੈਨਸ਼ਨ ਠੀਕ ਹੈ ਅਰੇ
ਐਂ ਦਾ ਯਾਰ ਤੜਾਈ ਕਰਾ ਦੇਣਾ ਗੁਰੂ, ਲੱਗਿਆ ਪਿਆ ਸਾਲਾ ਹਨਾ।
ਹਾਂ, ਇੱਕ ਐਕਟ ਪਹਿਲਾ ਸੀਜ਼ਨ ਐਕਟ ਦਾ ਢੋਲੀ ਪਾਵਾਂਗੇ, ਸੰਤਰੇ ਵਾਲੀ ਪੀਆ ਕਰ।
ਠੀਕ ਹੈ।
ਉਹ ਤੂਰੇ ਕੱਢ ਲੈ, ਕਿਹੜਾ ਪਤਾ ਲੱਗਦਾ
ਉਹ ਗੱਲਾਂ ਪਾਵਾਂਗੇ ਹੈ।
ਆ ਖੜਾ ਕਿਉਂ ਭਾਨੇ
ਓ ਚਾਚਾ ਮੇਰੀ ਗੱਲ ਸੁਣ ਇੱਕ ਮਿੰਟ ਚਾਚਾ, ਮੇਰੀ ਤਾਂ ਬੂਟੇ ਦੀ ਗੱਲ ਚੱਲ ਰਹੀ ਹੈ।
ਕਰ ਲੈ ਕਰ ਲੈ।
ਮੇਰੀ ਗੱਲ ਸੁਣ ਲੈ, ਤੂੰ ਡਿਪਰੈਸ਼ਨ 'ਚ ਕਿਉਂ ਜਾ ਰਿਹਾ? ਤੇਰੀ ਮੈਂ ਬੂਟੀ ਨਾਲ ਗੱਲ ਕਰਾ ਦੂੰ। ਅਸਲ 'ਚ ਚਾਚਾ ਗੱਲ ਕੀ ਹੋਈ, ਚਾਚਾ ਗੱਲ ਸੁਣ ਲੈ, ਇਹ ਬੂਟੇ ਨੂੰ ਦਰਖਤ ਨੂੰ ਕਿਉਂ ਨਹੀਂ ਫਲ ਲੱਗਿਆ?
ਹਾਂ
ਇਹ ਡਿਪਰੈਸ਼ਨ 'ਚ ਚਲਿਆ ਜਾਂਦਾ। ਜਿਹੜਾ ਮਾਲਟਿਆਂ ਦਾ ਬੂਟਾ ਨਾ, ਇਹ ਡਿਪਰੈਸ਼ਨ 'ਚ ਚਲਿਆ ਜਾਂਦਾ।
ਹਾਂ ਹਾਂ
ਇਹਦੇ ਵਾਲੀ ਜਿਹੜੀ ਬੂਟੀ ਨੂੰ ਪਿਆਰ ਕਰਦਾ ਸੀ, ਉਹ ਬੂਟੀ ਹੋਰ ਬੂਟੇ ਨੇ ਪੱਟ ਲਈ।
ਹੂੰ
ਇਹ ਮੇਰਾ ਸਾਲਾ ਫਲ ਹੀ ਨਹੀਂ ਲੱਗ ਰਿਹਾ।
ਫੇਰ ਤਾਂ ਜਾਊਗਾ। ਤੈਨੂੰ ਮੈਂ ਕੀ ਕਿਹਾ ਸੀ ਓਏ?
ਹਾਂ
ਤੈਨੂੰ ਕੀ ਕਿਹਾ ਵੀ ਬੰਦਾ ਮਾੜਾ ਨਹੀਂ ਹੈਗਾ, ਇਹਨੂੰ ਸਾਰੀਆਂ ਫਸਲਾਂ ਦੀ ਜਾਣਕਾਰੀ ਹੈ।
ਹਾਂ, ਮੈਂ ਚਾਚਾ
ਆਸ ਬਾਰੇ ਚਾਚਾ ਪੂਰਾ ਗਿਆਨ ਹੈ।
ਹਾਂ ਹਾਂ
ਚਾਚਾ ਚਾਚਾ ਮੈਨੂੰ ਯੂਨੀਵਰਸਿਟੀ ਵਾਲੇ, ਮੈਂ ਤੇਰੇ ਕੋਲੇ ਅੱਜ ਗੱਲ ਕਰਦਾ, ਲੁਧਿਆਣੇ ਯੂਨੀਵਰਸਿਟੀ ਵਾਲੇ ਕਹਿੰਦੇ ਵੀ ਭਾਨਿਆ ਸਾਨੂੰ ਜਾਣਕਾਰੀਆਂ ਦੇ, ਦਿਮਾਗ ਵਾਲਾ।
ਹੂੰ
ਮੇਰੇ ਤਾਂ ਦਿਮਾਗ ਦਾ ਹੀ ਪੰਜ ਕਰੋੜ ਰੁਪਈਆ ਮੁੱਲ ਹੈ। ਹੋਰ ਫੁੱਦੂ ਫੋੜਨਾ ਜਾਣੇ ਨੀ ਟਿੱਬਿਆਂ 'ਚ ਬਹਿਣ ਕੱਸਣੀਆਂ।
ਹਾਂ, ਤੂੰ ਮੇਰੀ ਗੱਲ ਸੁਣ, ਹੁਣ ਇਹ ਤਾਂ ਲੁੱਟ ਪਏ ਨੇ ਫਲਾਂ ਨਾਲ ਤੜਾ ਕੇ ਪਰਾਂ ਕਰ ਫਿਰ ਚੋਰ ਲੈ ਜਾਣ।
ਹਾਂ ਚਲਾਉਣੇ ਚਾਚਾ, ਮੇਰੀ ਮੇਰੀ ਗੱਲ ਸੁਣ, ਹਫ਼ਤੇ ਤੱਕ ਆਪਣੀ ਠੇਕੇਦਾਰ ਨਾਲ ਗੱਲ ਹੋਈ ਹੈ, ਆਪਾਂ ਇਧਰੋਂ ਸੰਤਰਾ ਤੋੜਿਆ ਪੁਰਕ, ਉਧਰ ਆਪਾਂ ਨਾਲ ਦੀ ਨਾਲ ਵੇਚਦਾ ਹੈ।
ਹੂੰ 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 ਉਹ ਚੌਲ ਕਿੱਧਰ ਗਿਆ? ਉਹ ਚੌਲ
ਉਹ ਮੇਰਾ ਸਾਲਾ ਸੰਤਰੇ ਖਾ ਰਿਹਾ, ਮੈਂ ਕਿਹਾ ਲੌੜਾ ਟਮਾਟੇ ਵਾਂਗੂ ਨਿਕਲ ਰਿਹਾ ਹੈ ਆ ਰਿਹਾ।
ਨਾ ਮਾਰਦਾ ਉਹ ਨਾ ਭੈਣ ਦਾ ਯਾਰ ਫੇਰ।
ਓਏ ਹਲੋ, ਉਹ ਤੂੰ ਨਾ ਖਾ ਉਹ ਸੰਤਰੇ ਚਾਚਾ, ਮੇਰਾ ਸਾਲਾ ਪਾਣੀ ਨਹੀਂ ਪੀ ਰਿਹਾ ਹੈ।
बहुत सवाल ये इसको कैसे जिम्मेदारी दे दी तुमने?
ਓਏ ये बंदा हमारा है।
ਹੈ ਹਮ ਮਾਲਕ ਹੈ, ਠੀਕ ਹੈ।
हाँ तुम बिहारी क्या?
ਮੇਰਾ ਨਾਮ
लग, लगाई उठा कर ले लेगा तुम्हारी
ਲੈ
ਉਹ ਇਹਦਾ ਮਾਸੀ ਲੱਗਦੀ ਆ, ਉਹ ਚਾਚੀ ਕਹਿੰਦਾ ਭੈਣ ਦਾ ਮਰੀ ਜਾਂਦਾ ਚੌਲ।
ਉਹ ਮੇਰੀ ਮਾਸੀ ਲੱਗਦੀ ਹੈ।
ये लूटा है।
ਮੇਰੀ ਗੱਲ ਸੁਣ, ਪੰਜਾਬੀ ਪੰਜਾਬੀ ਹੁੰਦਾ, ਬਿਹਾਰੀ ਬਿਹਾਰੀ ਹੁੰਦਾ। ਤੇਰਾ ਉਰੀ ਕੰਮ ਕਰਦਾ ਨਹੀਂ ਹੈਗਾ।
ਪੰਨ ਕੇ ਪਹਿਲਾਂ ਨਾ ਛੱਡਿਆ ਕਰਾਂ ਜਿਹੜਾ ਥੱਲੇ ਡਿੱਗਿਆ ਪਿਆ ਸਮਾਨ।
ਮੇ ਮੇਰੇ ਘਰ ਵਾਲੀ ਦਾ ਫੋਨ ਆ ਰਿਹਾ। ਹੈਲੋ
ਹੋ
ਆ ਦੂਜਾ ਇੱਥੇ ਸਭ ਬਾਗ में हैं, हम आते हैं,
ਹੁਣ ਆਉਂਦਾ ਪੁੱਛ।
आ रहे हैं, घबराना मत,
ਤੈਨੂੰ ਤਾਂ ਜਾਣ ਨਹੀਂ ਦਿੰਦੇ।
ਹਾਂ
आ रहे हैं। ਦੇਖਿਆ ਇਹਦੇ ਇਹਦੇ ਵਾਲੀ ਸੈੱਟ ਕਰੀ ਬੈਠੇ।
ਹੈ ਭੈਣ ਦੀ ਭਈਆ ਮਰਾਵਾ।
ਹੋਰ ਇਹਦਾ ਮੇਰਾ ਹਾਲਾ ਗੱਲ ਸੁਣ, ਜਿਹੜੇ ਉਹਦੇ ਪਹਿਲਾਂ ਨਹੀਂ ਕੁਝ ਵੀ ਉਹ ਵੀ ਰਹੀ
ਹਾਂ ਉਹ
ਮੇਰਾ ਹਾਲਾ ਜਮਾ ਉਹਦੀ ਸ਼ਕਲ ਹੈ।
ਆ ਗਿਆ ਤੂੰ। ਤੂੰ ਹੁਣ ਮੇਰੀ ਗੱਲ ਸੁਣ,
ਇਹਦਾ ਇਹਦਾ ਕੋਈ ਨਹੀਂ ਇਹਦਾ ਚਾਚਾ ਜਮਾ ਫੁੱਲ।
ਉਹਦਾ ਪਤਾ ਹੀ ਆ, ਉਹ ਚੜ ਦੇ।
गाड़ी देता है ससुरा मुझको,
ਉਹ ਤੈਨੂੰ ਨਹੀਂ ਪਤਾ ਓਏ, ਤੇਰੀ ਤਾਰੀਫ ਕਰਦਾ।
ਓਏ ਤੂੰ ਥੱਲੇ ਪੁੱਠੇ ਕਰ।
ਮੇਰੀ ਗੱਲ ਸੁਣ, ਇਹਦੇ ਨਾਲ ਕੋਈ ਬੂਟੀ ਬਾਟੀ ਉਹ ਖੜ ਦੋ ਯਾਰ, ਗੱਲ ਸੁਣ, ਗੱਲ ਗੱਲ ਸੁਣ।
मैं तो जाता हूँ।
थल्ले से संतरा इकट्ठा करके उसको बोरी में डाल, कल को बेचनी चाहिए।
ਹੂੰ ਜਾ ਚੱਲ ਹੋਰ
ऐसे कैसे डालूं मैं?
हाँ और कौन डाले, रुपया तीस हजार देना।
ਜਾ, ਇਹ ਕਰ ਬਾਈ, ਜਾ ਤੂੰ ਹੋਰ ਭਈਆ ਰੱਖ ਲਾਂਗੇ।
हाँ
ਮੇਰੀ ਗੱਲ ਸੁਣ ਬਾਈ।
ਹੋਰ ਨਹੀਂ ਰੱਖਣਾ ਚਾਚਾ, ਇਹਦੇ ਵਾਲੀ ਬਈ ਯਾਰ ਨਹੀਂ ਬਾਲੀ ਸੋਹਣੀ।
ਹਾਂ ਉਹ ਉਹਨੂੰ ਰੱਖ ਲਾਂਗੇ ਕੱਲੇ ਨੂੰ, ਉਹਦਾ ਧੱਕਾ ਕਰਦੇ ਨੇ।
हमारी लगाई पे आग रखता है।
ਹਾਂ
ਹਾਂ ਠੀਕ ਹੈ ਨਾ।
ਉਹ ਚੱਲ ਤੂੰ
ਹਾਂ
ਉਹ ਤੂੰ ਕੰਮ ਕਰ ਲਾ ਓਏ, ਹੋਰ ਨਾ ਮੇਰੇ ਸਾਲਿਆ ਸ਼ਤਰਾਵਲ ਖਾ ਲਈ ਓਏ।
ਕੰਮ ਕਰ ਲੈ ਜਾ ਕੇ।
ਹੈਲੋ ਓਏ ਹੈਲੋ, ਤੇਰੇ ਵਾਲੀ ਅੱਖ ਮਟਕਾ ਕਰਤੀ ਹੈ, ਕਦੇ ਸੁਰਮਾ ਲਿਆ ਦੇ, ਕਦੇ ਸੂਟ ਲਿਆ ਦੇ, ਕਦੇ ਸਾੜੀ ਲਿਆ ਦੇ, ठीक है, हम लिया के देता है,
तुम तो क्या
ਮੇਰੀ ਗੱਲ ਸੁਣ ਬਾਈ, ਇੱਕ ਗੱਲ ਸੁਣ, ਇੱਕ ਤਾਂ ਲਿਆ ਪੱਠੀ ਚੱਕ ਕੇ ਹਾਏ ਹਾਏ ਇਹਨੂੰ ਜੋ ਕੱਢਦਾ ਉਹ
हमारे साथ फंसा हुआ है। हम्म ਗੱਲ ਸੁਣ ਚਾਚਾ, ਮੇਰੀ ਗੱਲ ਸੁਣ, ਪਹਿਲੇ ਸੀ ਨੇ
ਪਹਿਲਾ ਸੀਜ਼ਨ
ਹੂੰ
ਚੁੱਪ ਕਰਕੇ ਦੋ ਤਿੰਨ ਡਰਮ ਠੋਕ ਦਿੰਦੇ, ਮੇਰੇ ਸਾਲੇ ਦੀ ਕੱਢ ਲਈ ਪੀ ਲਈ ਮੂਤ ਲਿਆ, ਕੱਢ ਲਈ ਪੀ ਲਈ ਮੂਤ ਲਿਆ, ਲਲਕਰੇ ਮਾਰੂ, ਸ਼ਹਿਰ ਆਂਢ ਗੁਆਂਢ ਦੁਖੀ ਕਰ ਦੂੰ ਚਾਚਾ।
ਹੂੰ ਮੇਰੇ ਕੋਲ ਪਿੰਡ ਦਾ ਕੂਕ ਵੱਜੀ ਪਈ ਹੈ।
ਇੱਕ ਇੱਕ ਗੱਲ ਹੋਰ ਆ ਚਾਚਾ, ਜਦੋਂ ਦਾ ਤੂੰ ਇਹ ਕਿੰਨੀਆਂ ਦਾ ਬਾਗ ਲੈ ਲਿਆ, ਸਾਰੇ ਮੱਚ ਰਹੇ ਆ ਮੇਰੇ ਸਾਰਕੜੇ, ਉਹਨਾਂ ਨੂੰ ਆਪਾਂ ਹੋਰ ਮਚਾਉਣਾ।
ਹਾਂ ਹੂੰ ਹੂੰ ਉਹ ਪਿੰਡੋਂ ਫੋਨ ਆਈ ਜਾਂਦੇ ਨੇ, ਕਹਿੰਦੇ ਫੱਦੂ ਬਣਾਉਣਾ। ਐਂ ਕਰ ਓਏ, ਵੀਡੀਓ ਬਣਾ ਕੇ ਭੇਜ ਦੇ।
ਹਾਂ
ਭੇਜ ਦਿੰਦਾ।
ਹੈ ਉਹਨਾਂ ਨੂੰ ਐ ਫੁੱਦੂ ਬਣਾਉਂਦੇ ਨੇ ਕਿਹੜਾ।
ਹਾਂ, ਉਹ ਫੁੱਦੂ ਦਾ ਕਿੰਨੀਆਂ ਦਾ ਬਾਗ ਦਾ ਠੇਕਾ
ਹਾਂ ਹਾਂ
ਅੱਛਾ
ਲਈ ਬੈਠੇ
ਉਹ ਉਹ
ਪੰਦਰਾਂ ਦਿਨਾਂ ਨੂੰ ਜਦੋਂ ਪਿੰਡ ਜਾਵਾਂਗੇ, ਮੂੰਹ ਤਾਂ ਦੇਖੀ ਕਿਹੋ ਜਿਹੇ ਲਾਲ ਨਿਕਲੇ ਪਏ
ਉਹ
ਲਾਲ ਨਿਕਲ
ਨੇ।
ਤਾਂ ਗੱਲ
ਸੰਤਰਾ ਤੋੜ ਕੇ ਲਿਆ ਹਮਾਰੀ ਖਾਤਰ।
ਜਾ ਉਹਨਾਂ ਕਿਹਦੇ ਸਰਦਾਰ ਨੇ ਉਹ ਨਹੀਂ ਯਾਰ,
तीन किलो घर पे लेके जाऊंगा आज मैं।
ਲੈ ਜੀ ਕੰਮ ਕਲੇ ਕੋਈ ਨਹੀਂ ਨਹੀਂ ਲੈ ਜਾਣ ਦੀ ਭਈਆ ਰਾਣੀ ਮੇਰੇ ਸਾਲੇ ਦੀ ਕਹਿੰਦੀ ਸਰਦਾਰਾ ਸੱਟ ਬਹੁਤ ਹੈ।
ਤੂੰ ਮੇਰੀ ਗੱਲ ਸੁਣ, ਬਾਈ ਲੈ ਜਾ ਲੈ ਤੂੰ ਐ ਕਰ, ਇਹਦੀ ਕਰਾ ਕਿਸੇ ਬੂਟੀ ਬਾਟੀ ਨਾਲ ਗੱਲ।
ਇਹਦੀ ਗੱਲ ਕਰਾਉਣਾ, ਠੀਕ ਹੈ, ਇਹ ਹਮਾਰਾ ਪੂਤਾ ਵਾਂਗੂ ਪਾਲਾ ਹੈ, ਠੀਕ ਹੈ ਨਾ, ਕੋਈ ਨਹੀਂ ਮੇਰੇ ਸਾਲੇ ਲਾਰਾ ਸ਼ੰਤਰੇ ਜੇ ਆਪਦੇ ਆਪ ਨੂੰ, ਠੀਕ ਹੈ, ਵਧੀਆ ਜਿਹਾ ਲਿਆਈ ਓਏ।
ਹਾਂ ਹਾਂ
ਅੱਛਾ ਚਾਚਾ ਪੰਜ ਸੌ ਰੁਪਏ ਦੀ ਅੱਜ ਮੈਥੋਂ ਇਹਦੇ ਘਰ ਵਾਲੀ ਸਾੜੀ ਮੰਗ ਰਹੀ ਹੈ, ਅੱਜ ਮੈਂ ਸਾੜੀ ਪਹਿਨਾ ਕੇ ਗਾਣਾ ਉਹ ਦੇਖੂੰਗਾ, ਜੇਲੇ ਵੀ ਬਾਈ ਉਹ ਗਾਣਾ ਸੁਣਾਉ ਸੁਣਾਉਂਗੀ।
ਹਾਂ ਹੂੰ ਉਹ
ਉਹਦੇ ਮੇਰੇ ਸਾਲੇ ਭਈਆ ਇਹਦਾ ਗਾਣਾ ਨਚਾ ਕੇ ਇਹਨੂੰ ਮੋਟੇ ਸ਼ੰਤਰੇ ਦਾ ਵੀ ਲਵਾਇਆ ਸੋ ਜਾਂਦਾ
ਉੱਥੇ ਮੇਰੇ ਉਹ ਚ ਜੀਨ ਪੈਂਟ ਜਿਹੜੀ ਦੂਜੀ ਤੇ ਬਟੂਆ ਪਿਆ ਕੱਢ ਕੇ ਲੈ
ਹੈ। ਬੱਲੇ ਜੱਟਾ ਦਲੇਰ ਆ ਮੇਰੇ ਸਾਲਿਆ, ਠੀਕ ਹੈ ਦਲੇਰ ਹੈ।
ਤੇ ਇਹਨੂੰ ਨਾ ਤੋੜਨ ਦੀ, ਅਸੀਂ ਪੈ ਗਈ ਅੰਦਰ ਜਾ ਕੇ।
ਤੁਸੀਂ ਪੈ ਜਾਓ, ਠੀਕ ਹੈ, ਪੈਗ ਪੁੱਗ ਲਾਓ, ਮੀਟ ਮੈਂ ਲਿਆਂਦਾ, ਠੀਕ ਹੈ, ਛਤਰ ਮੁਰਗ ਖਾਵਾਂਗੇ ਅੱਜ।
ਹਾਂ ਹੂੰ ਹੂੰ ਹਾਂ
ਮੇਰੇ ਸਾਲੇ ਦਾ ਮੈਂ ਬੱਕਰੇ ਬਣਾਉਣੇ ਆ, ਬਸ ਅੱਜ ਮੈਂ ਸੰਤਰੇ ਲਾ ਕੇ ਨਾ ਦੋ ਪੈਗ, ਜਦੋਂ ਗਿਆ ਭਈਆ ਰਾਣੀ ਕੋਲੇ ਆ
ਹੂੰ
ਲੈ ਜਾ ਕਰ ਤੋੜ ਕੇ ਹੈ।
ਹੋਰ ਜਦੋਂ ਸਾੜੀ ਲਾਉਂਦੀ ਹੈ ਨਾ ਚਾਚਾ, ਢੱਡ ਦੇਖਣ ਵਾਲਾ ਹੁੰਦਾ।
ਔਰ ਲੈ ਜਾ, ਵਿਆਹ ਕੰਮ ਤਾਂ ਲੈ ਜਾ। ਹੂੰ
ਸਾਲੇ ਦਾ ਤੂੰ ਹੱਸਦਾ, ਤੂੰ ਹੱਸਦਾ ਓਏ, ਮਾੜਾ ਮੋਟਾ ਨਿਗਾਹ ਜਾ ਵੜਦੀ ਹੈ, ਠੀਕ ਹੈ ਨਾ?
ਬੜਾ ਲੁੱਚਾ, ਬੜਾ ਲੁੱਚਾ। ਚੱਲ ਕੋਈ ਨਾ, ਇੰਨਾ ਵੀ ਰਹਿ ਗਿਆ।
ਲਿਆ ਓਏ, ਠੀਕ ਹੈ।
ਲੈ। ਹਾਂ,
आंख में कुछ पड़ गया।
ਹੈਂ ਓਏ, ਹੈਲੋ, ਤੂੰ ਅੱਖਾਂ ਮੀਚ ਕੇ ਸਮਝਾ ਓਏ, ਤੇਰੀ ਅੱਖ ਤੇ ਪੈ ਗਿਆ ਦੋ ਦਿਨ ਅੱਖਾਂ ਨਾ ਖੋਲੀ ਮੇਰੇ ਸਾਲਿਆ।
ਉਹ ਸੰਗ ਭਰੀ ਪਿਆ ਉਹ। ਇਹਨੂੰ ਇੱਧਰ ਨੂੰ ਗੇੜਾ ਪ- ਮਾਰਨ ਭੇਜ ਦੇ, ਚਾਲੀ ਕਿੱਲਿਆਂ ਚ ਗੇੜਾ ਦੇਣਾ।
ਹਾਂ,
हमारी लड़ाई पे आकर रखा।
ਓਏ ਗੱਲ ਤਾਂ ਸੁਣ ਲੈ ਯਾਰ, ਉਹੀ ਗੱਲ ਬਾ।
ਓਏ ਲਗਾਈ ਲਗਾਈ ਤੇਰੀ ਮੇਰੇ ਤੇ ਅੱਖ ਰੱਖੀ ਬੈਠੀ ਹੈ।
ਅੱਜ ਬਾਲਾ ਵੀ ਨਾ ਤਾੜਾ ਕਰੇ, ਹੁਣ ਇੱਕ ਤਾਂ ਪੇਕ ਪੂਤ ਲਵਾ ਦੇ, ਥੱਕ ਰਿਹਾ, ਥੱਕ ਰਿਹਾ।
ਟੈਕਾ ਦੇ ਲਵਾਉਣਾ ਤੈਨੂੰ, ਅੱਜ ਤੇਗ ਲਵਾਏਂਗੇ।
हम कौन लाएंगे?
ਓਏ
ਓਏ ਗੱਲ ਤਾਂ ਸੁਣ, ਗੱਲ ਸੁਣ, ਤੂੰ ਮੇਰਾ ਭਰਾ ਹੈ,
ਗੱਲ ਸੁਣ ਕੇ ਹਾਂ,
ਹਾਂ, ਉਹ ਨਾਲ ਲੜੀ ਜਾ ਕੇ
ਠੀਕ ਹੈ? ठीक है ना? तेरी लुगाई को मैं अपनी लुगाई समझता हूँ। पंजाबी है,
ऐसे कैसे समझता है तू?
जैसे बहन को बहन समझते हैं, माता को माता समझते हैं, लुगाई को लुगाई समझ रहे हैं।
ਉਹ ਸਮਝ सकते हैं हम, अ, पंजाबी, हम दिल दरिया बंदे हैं हम।
हमारी गल है।
एक एक सौ कुर्ता कुर्ता पहना दिया,
ਸਤਿਕਾਰ ਕਰਦਾ।
ਪਕੋ
एक कुर्ता पहना दिया मुझको।
ਇਹ ਸਾਰਾ ਕੁਛ ਹੀ ਪਹਿਨਾਵਾਂਗੇ ਤੈਨੂੰ, ਪੰਜਾਬੀ ਬਣਾਵਾਂਗੇ। ਜਿਹੜੇ ਤੁਹਾਡੇ ਬੱਚੇ ਆ, ਪੰਜਾਬੀ ਹੀ ਪੈਦਾ ਕਰਾਂਗੇ।
इसने इसने मेरी लुंगी फाड़ दी, लुंगी लुंगी
ਹੈਂ
ਉਹ ਲੂਜੇ
फाड़ दी।
ਓਏ ਹਲੇ ਲੁੰਗੀ, ਹਲੇ ਮੈਂ ਬਹੁਤ ਕੁਝ ਪਾੜਨ ਨੂੰ ਫਿਰਦਾ, ਤੈਨੂੰ ਕੀ ਪਤਾ ਇਹ ਕੀ ਆਖਰੀ ਸਕੀਮ।
ਪਾੜੀਆ ਕਾਲਾ ਨੰਬਰਦਾਰੀ। ਮੇਰੀ ਗੱਲ ਸੁਣ, ਇਹਨੂੰ ਦਾ ਦੱਸਾਂ, ਇਹਨੂੰ ਇੱਧਰ ਨੂੰ ਕਹਦੇ ਕਿ ਗੇੜਾ ਦਿੰਦਾ ਚਾਲੀ ਕਿੱਲਿਆਂ ਦਾ ਗੇੜਾ ਦੰਦੀ ਦੀ, ਤੂੰ ਕੁਛ ਮਰਜ਼ੀ ਕਰੀ ਜਾ।
हाँ,
हम कौन लेंगे?
ਆ ਜਾ ਓਏ।
बात सुन, ऊपर से गेड़ा लगाओ।
हम कौन लेंगे?
हाँ, माल्टा चोरी हो रहा है, चोर माल्टा चोरी कर रहा है। बच्चों का फिक्र मत कर, अपनी लुगाई का मत फिक्र कर, हम हैं।
कितना गंदा रहे तू, कितना गंदा है।
अरे यार, ਕੌਣ ਗੰਦਾ, ਕੌਣ ਗੰਦਾ?
अरे राम तू
ਲੈ ਸੰਤਰਾ ਖਾ ਮੇਰੇ ਸਾਲਿਆ, ਐਸ਼ ਕਰ, ਸਾਡੇ ਨਾਲ ਰਹੋਗੇ ਤਾਂ ਐਸ਼ ਕਰੋਗੇ।
कौन है? मेरी बात तो सुनो।
हाँ,
अ, एक कैस्ट तो ले- निकालने दे दे मुझको।
क्या
कैस्ट कैस्ट
वो दे देंगे। पवन सिंह का गाना सुनाते हैं तुमको, ठीक है? एक वो लौंडा डांस भी दिखाएंगे आपको।
तुम्हारे यहाँ पे गलत कहते हैं उसको।
हाँ, तो गेड़ा लगा के आते हैं।
ਕੱਟ।